ਸਾਰੇ ਭਾਈਆਂ ਨੂੰ RAM RAM ਪਿਆਰ ਸਤਿਕਾਰ ਨਮਸਤੇ ਮੈਂ ਡਾਕਟਰ ਸ੍ਰਿੰਦਰ ਕੁਮਾਰ ਜਿਹਾ ਤੇ ਜਾਣੀਓ ਕਿ ਆਪ ਨੂੰ ਇੱਕ ਅਭਿਆਨ ਚੱਲਿਆ ਬਾਗੜੀ ਬੋਲੀ ਸੰਸਕ੍ਰਿਤੀ ਬਚਾਓ ਤੇ ਇਹ ਅਭਿਆਨ ਕਹਤੇ ਤੀ ਮੇਰੋ ਇੱਕ ਤਰੀਕੋ ਹੈ ਲੋਕਾਂ ਨੂੰ ਜਾਗਰੂਕ ਕਰਨ ਕੋ ਬਦੂ ਬਦ ਲੋਕਾਂ ਨਾਲ ਆਪਕਾ ਸਾਗਾ ਜੋੜਨ ਕੋ ਬਾਗੜੀ ਬੋਲੀ ਕੇ ਜਾਂ ਬਾਗੜੀ ਸੰਸਕ੍ਰਿਤੀ ਕੇ ਜੋ ਅਸਤਿੱਤਵ ਹੈ ਹੋਣ ਦਾ ਵੀਂ ਵਿੰਗਨ ਲੀਆ ਮੈਂ ਉਹ ਅਭਿਆਨ ਚਲਾ ਰੱਖਿਆ ਤੇ ਇਹ ਅਭਿਆਨ ਕਹਤੇ ਤੀ ਆਪਾਂ ਦੋ ਚਾਰ ਦਿਨਾਂ ਦੀਆਂ ਮਨੇ ਛੁੱਟੇ ਆਂ ਤੁ ਜੀਆਂ 15 16 17 ਅਗਸਤ ਕੋ ਮੈਂ ਜੀਆਂ ਹਮਾਰਾ ਇੱਕ ਚੌਕ ਹੈ ਜੀਆਂ ਬੋਰੂ ਫਾਜ਼ਲ ਕਾ ਆਪਾ ਰੋਡ ਜਾਵੇ ਜਿੱਕੀ ਤੋ ਬੀ ਚੌਕ ਕੋ ਉਪਰ ਮੈਂ ਖੜੂ ਤੋ ਜਿੱਗੋ ਵੀ ਭਾਈ ਬੇਣ ਜਿੱਗੋ ਪਾਗੜੀ ਪੋਲੀ ਗਲੀਏ ਕੁਛ ਕਰਨੋ ਚਾਹਵੇ ਜਾਂ ਹਮਾਰੀ ਸਪੋਰਟ ਕਰਨੋ ਚਾਹਵੇ ਤੋ ਉਹ ਬੀ ਚੌਕ ਪਰ ਆਸਕ ਹੈ 5 ਵਜੇ ਟਾਈਮ ਹੈ 5:00 6:00 7:00 ਵਜੇ ਤੱਕ ਨ ਖੜੂ ਮੈਂ 2 ਘੰਟਾ ਲਗਾਉਂ ਸ਼ਾਮ ਨੇ ਤੋ ਜਿੱਗੋ ਭਾਈ ਬੇਣ ਆਣੋ ਚਾਹਵੇ ਤੋ ਉਹ ਆਸਕ ਹੈ 15 اگست کو 15 16 17 میں 3 دن لگاتار لگاؤں گا کیونکہ 3 4 چھٹیاں مل رہی ہے تو یہ کر کے اپ اپ آ جا ویڈیو گلنا رہے ہیں تو ویڈیو نو بدو بد شیئر کرے جکہ اپنا باگڑی بولی نے پیار کرنے والا جکہ باگڑی بولی کا سپورٹر ہے یا باگڑی بولی کا ہوند نہ لے کے جکہ لوگ جاگروک ہے اویئرنس ہے ہم میں پی بولی کو ایک کلچر نہ سمسمار ہونی چاہیے تو با لوکاں نوں بدو بدا ویڈیو بھیجو ਸੋ ਉਹੀ ਮੈਸੇਜ ਦੇਣਾ ਥਨੇ ਸੋ ਇੱਕ ਵਾਰ ਫੇਰ ਸਾਰਾ ਨਾ ਪਿਆਰ ਸਤਿਕਾਰ ਨਮਸਤੇ ਰਾਮ ਰਾਮ